ਮੈਂ ਸਕੂਲੇ ਨਹੀਂ ਸੀ ਕਿਸੇ ਪੜ੍ਹਦਾ ਜੀ, ਤੇ ਰਬਿੰਦਰਾ ਡੇ ਬੋਰਡਿੰਗ ਪਬਲਿਕ ਸਕੂਲ, ਜਿਹੜਾ ਇਹਨਾਂ ਦਾ ਹੀ ਸਕੂਲ ਹੈ, ਉਹਦੇ ਵਿੱਚ ਵੀ ਮੈਨੂੰ ਪੜ੍ਹਾਇਆ, ਉਹ ਵੀ ਫ੍ਰੀ, ਫ੍ਰੀ ਆਫ ਕਾਸਟ। ਮੇਰੇ ਤੋਂ ਕੋਈ ਫੀਸ ਨਹੀਂ ਲਈ ਗਈ। ਮੈਨੂੰ ਕੱਪੜੇ ਵੀ ਦਿੱਤੇ ਗਏ। ਮੈਂ ਉਸੇ ਕੱਪੜਿਆਂ 'ਚ ਜਾ ਕੇ ਪ੍ਰੋਗਰਾਮ ਵੀ ਕਰ ਆਉਂਦਾ ਸੀ ਤੇ ਬਾਅਦ 'ਚੋਂ ਆ ਕੇ ਉਸੇ ਕੱਪੜਿਆਂ 'ਚ ਪੜ੍ਹ ਵੀ ਆਉਂਦਾ ਸੀ। ਇਹ ਜਿਹੜੇ ਬੂਟੇ ਲੱਗਦੇ ਆ, ਬਹੁਤ ਘਾਲਣਾ ਘਾਲਣੀ ਪੈਂਦੀ ਹੈ। ਜਿਹੜੇ ਅੱਜ ਅਸੀਂ ਸੂਟ ਸਾਟ ਜੇ ਪਾਉਂਦੇ ਆ, ਇਹ ਠੀਕ ਹੈ, ਪਰ ਜੋ ਉਹਨਾਂ ਕੱਪੜਿਆਂ ਦੀ ਜਿਹੜੀ ਮਿਹਨਤ ਬੋਲਦੀ ਹੈ ਨਾ, ਉਹਨਾਂ ਕੱਪੜਿਆਂ ਤੋਂ ਪਿਆਰਾ ਕੱਪੜਾ ਮੈਨੂੰ ਅੱਜ ਤੱਕ ਕੋਈ ਨਹੀਂ ਲੱਗਾ। ਉਹ ਜਿਹੜੀ ਵਰਦੀ ਸੀ ਨਾ, ਜਿਸ 'ਚ ਮੈਂ ਬਹੁਤ ਗਾਇਆ ਔਰ ਜਿਸ ਤੇ ਮੈਂ ਪ੍ਰੋਗਰਾਮ ਵੀ ਕਰ, ਕਿਉਂਕਿ ਮੇਰੇ ਕੋਲ ਹੈ ਹੀ ਉਹ ਸੀ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਮਿਸ਼ਰਾ ਫੈਮਿਲੀ ਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ, ਇਹ ਸਭ ਇਹਨਾਂ ਦੀ ਬਦੌਲਤ ਹੈ, ਮੇਰੇ ਦਾਤਿਆਂ ਦਾ ਆਸ਼ੀਰਵਾਦ ਹੈ। ਇੱਕ ਵਾਰੀ ਅਨਾਦੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਜ਼ਰਾ ਦੱਬ ਕੇ। ਇਹ ਉਸ ਟੱਬਰ ਦਾ ਚਸ਼ਮੋ ਚਿਰਾਗ ਹੈ ਤੇ ਮੈਂ ਇਹਨਾਂ ਦੀ ਇੱਜ਼ਤ ਇਹਨਾਂ ਦੇ ਫਾਦਰ ਜਿੰਨੀ ਕਰਦਾ, ਇਹਨਾਂ ਨੂੰ ਸਲਾਮ ਕਰਦਾ ਹਮੇਸ਼ਾ, ਕਿਉਂਕਿ ਇਹਨਾਂ ਕਰਕੇ ਮੇਰੀ ਮਾੜੀ ਮੋਟੀ ਥੋੜ੍ਹੀ ਜਿਹੀ ਗੱਲ ਬਣੀ ਹੈ। ਤਾੜੀਆਂ ਵੈਸੇ ਤੁਸੀਂ ਉਸ ਚੀਜ਼ ਜਿੰਨੀਆਂ ਮਾਰੀਆਂ ਨਹੀਂ। ਹੱਥ ਉੱਪਰ ਖੜ੍ਹੇ ਕਰਕੇ ਜ਼ਰਾ ਜ਼ੋਰ ਨਾਲ ਮਿਸ਼ਰਾ ਫੈਮਿਲੀ ਲਈ ਤੇ ਅਨਾਦੀ ਵਾਸਤੇ। ਤੇ ਜਦੋਂ ਭਾਜੀ ਨੇ ਮੈਨੂੰ ਦੱਸਿਆ ਕਿ ਅਨਾਦੀ ਨੇ ਵੀ ਆਉਣਾ ਹੈ, ਤੇ ਮੈਨੂੰ ਬੜਾ ਅੱਛਾ ਲੱਗਾ। ਤੇ ਅਨਾਦੀ ਅੱਜ ਤੁਹਾਨੂੰ ਗਾਣਾ ਵੀ ਸੁਣਾਏਗਾ ਤੇ ਪੇਜੀ ਸ਼ਾਹਕੋਟੀ ਸਾਹਿਬ, ਮੇਰਾ ਮਾਂ ਜਾਇਆ, ਮੇਰਾ ਭਰਾ ਹੈ ਛੋਟਾ, ਉਹ ਗਾਏਗਾ। ਫਿਰ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਹੁਕਮ ਦਾਤਾ ਜੀ ਕਰੀ ਜਾਣੇ ਤੇ ਠੀਕ।